ਹਮ ਅਵਗੁਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛਾਡੈ ਬਿਖ ਖਾਹੀ। ਮਾਇਆ ਮੋਹ ਭਰਮ ਭੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਏਕ ਉਤਮ ਪੰਥ ਸੁਣਿਓ ਗੁਰ ਸੰਗਤ, ਦੇਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਨਾਈ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ katha ਸੁਧਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ katha ਸੁਧਾਰੀ। ਜਿਉ ਬੁਲਾਵੈ ਤਿਉ ਬੋਲੇ ਸੁਆਮੀ, ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾ ਖੰਡਾ ਵਿੱਚ ਜਾਣੀਐ, ਨਾਲ ਚੱਲੈ ਸਭ ਕੋਏ। ਚੰਗਾ ਨਾਉ ਰਖਾਏ ਕੈ, ਜਸ ਕੀਰਤ ਜਗ ਲੇ। ਜੇ ਤਿਸ ਨਦਰ ਨਾ ਆਵਈ, ਤਾ ਬਾਤ ਨਾ ਪੁੱਛੈ ਕੇ।
ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ। ਤੇਹਾ ਕੋਇ ਨ ਸੁਝਈ ਜੇ ਤਿਸ ਗੁਣ ਕੋਇ ਕਰੇ। ਤੇਹਾ ਕੋਇ ਨ ਸੁਝਈ ਜੇ ਤਿਸ ਗੁਣ ਕੋਇ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਹੋ ਨਿਵਾਜੀ ਹੋਈ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ, ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰੂ ਮਹਾਰਾਜ ਜੀਆਂ ਦੀ ਕਿਰਪਾ ਦਾ ਸਦਕਾ ਅੰਮ੍ਰਿਤ ਵੇਲੇ ਦੀਆਂ ਪ੍ਰਾਪਤੀਆਂ ਹੋਈਆਂ, ਪ੍ਰਕਾਸ਼ ਦੀਆਂ ਸੇਵਾਵਾਂ, ਪੰਜੇ ਬਾਣੀਆਂ ਦੇ ਨਿਤਨੇਮ ਸਾਹਿਬ ਕੀਤੇ ਗਏ ਨੇ, ਵਾਹਿਗੁਰੂ ਦੇ ਜਾਪ ਕੀਤੇ ਗਏ ਨੇ। ਹੁਣ ਸਮਾਂ ਹੋਇਆ ਹੈ ਲੜੀਵਾਰ ਕਥਾ ਤੇ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ ਜੋ ਕਿ ਜਪਜੀ ਸਾਹਿਬ ਦੀ ਲੜੀਵਾਰ ਕਥਾ ਵਿਚਾਰ ਆਪਾਂ ਆਰੰਭ ਕੀਤੀ ਹੋਈ ਹੈ। ਛੇ ਪੌੜੀਆਂ ਹੋ ਗਈਆਂ ਨੇ ਤੇ ਸੱਤਵੀਂ ਪੌੜੀ ਸਤਿਗੁਰੂ ਮਹਾਰਾਜ ਕਾ ਅਗਰ ਗੱਜ ਵਜ ਆਖੋ ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ। ਸਤਿਗੁਰੂ ਜੀ ਕਿਰਪਾ ਕਰਦੇ ਹਨ। ਹੁਣ ਵੇਖੋ, ਜਿਵੇਂ ਜਿਵੇਂ ਸਿੱਧ ਪ੍ਰਸ਼ਨ ਕਰਦੇ ਰਹੇ, ਤਿਵੇਂ ਤਿਵੇਂ ਪਰਮਾਤਮਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਉੱਤਰ ਦਿੰਦੇ ਰਹੇ। ਸਿੱਧਾਂ ਨੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਇੱਕ ਹੋਰ ਪ੍ਰਸ਼ਨ ਕਰ ਦਿੱਤਾ, ਐ ਸਤਿਗੁਰੂ ਜੀ, ਜੇਕਰ ਤੁਸੀਂ ਸਾਡੇ ਜੋਗ ਮਤ ਨੂੰ ਧਾਰਨ ਕਰ ਲਓ ਤਾਂ ਇਸ ਨਾਲ ਤੁਹਾਡੀ ਸਰੀਰਕ ਉਮਰ ਜਿਹੜੀ ਹੈ ਨਾ ਬਹੁਤ ਲੰਮੇਰੀ ਹੋ ਸਕਦੀ ਹੈ। ਤੁਹਾਨੂੰ ਦੁਨੀਆ ਦੀ ਕਹਿੰਦੇ ਨੇ ਸ਼ੋਹਰਤ ਅਤੇ ਪ੍ਰਸਿੱਧੀ ਵੀ ਹਾਸਲ ਹੋ ਸਕਦੀ ਹੈ। ਤਾਂ ਹਜ਼ੂਰ ਜੀ ਅੱਗੇ ਫਰਮਾਉਂਦੇ ਹਨ, ਜੇ ਵਿਚਾਰੇ ਆਰਜਾ ਹੋਰ ਦਸੂਣੀ ਹੋਏ। ਐ ਸਿੱਧ ਲੋਕੋ, ਧਿਆਨ ਦੇ ਨਾਲ ਸੁਣੋ।
ਸਤਿਗੁਰੂ ਜੀ ਸਮਝਾਉਂਦੇ ਨੇ, ਜੇਕਰ ਜੋਗ ਧਾਰਨ, ਭਾਵ ਕਹਿੰਦੇ ਨੇ ਜੋਗ ਸਾਧਨ ਕਰਕੇ ਚਾਰ ਯੁਗਾਂ ਜਿੰਨੀ ਲੰਮੇਰੀ ਉਮਰ ਹੋ ਜਾਵੇ ਅਤੇ ਇਸ ਤੋਂ ਵੀ ਵਧੀਕ ਹੋਰ ਦਸੂਣੀ ਦਸ ਗੁਣਾ ਵੱਧ ਲੰਬੀ ਹੋ ਜਾਵੇ, ਭਾਵ ਕਰੋੜਾਂ ਵਰੇ ਦੀ ਵਡੇਰੀ ਉਮਰ ਹੋ ਜਾਵੇ, ਨਵਾ ਖੰਡਾ ਵਿੱਚ ਜਾਣੀਐ ਨਾਲ ਚੱਲੈ ਸਭ ਕੋਏ। ਨਾਲ ਹੀ ਐਨੀ ਪ੍ਰਸਿੱਧੀ ਵੀ ਹਾਸਲ ਕਰ ਲਈਏ ਕਿ ਨੌ ਖੰਡਾਂ ਵਾਲੀ ਧਰਤੀ, ਭਾਵ ਸਾਰੀ ਧਰਤੀ ਤੇ ਆਪਣੀ ਸਾਧਨਾ ਦੁਆਰਾ ਜਾਣ ਭਾਵ ਜਾਣੇ ਜਾਈਏ ਅਤੇ ਦੁਨੀਆ ਦੁਨੀਆ ਦੇ ਲੋਕ ਮੈਨੂੰ ਪ੍ਰਭਾਵਿਤ ਹੋ ਕੇ, ਭਾਵ ਮੇਰੇ ਤੋਂ ਪ੍ਰਭਾਵਿਤ ਹੋ ਜਾਣ ਕਿ ਉੱਠ ਕੇ ਨਾਲ ਹੀ ਤੁਰ ਪੈਣ, ਭਾਵ ਜਿੱਧਰ ਨੂੰ ਤੁਰੀਏ ਲੋਕ ਵਹੀਰਾਂ ਘੱਤ ਕੇ ਮਗਰ ਹੀ ਤੁਰ ਪੈਣ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ। ਫਿਰ ਨਾਲ ਹੀ ਆਪਣਾ ਨਾਮ ਚੰਗਾ ਰਖਵਾ ਕੇ, ਭਾਵ ਸੰਤ ਮਹਾਤਮਾ ਤਪਸੀ ਸਿੱਧ ਪੁਰਸ਼ ਬ੍ਰਹਮ ਗਿਆਨੀ ਅਖਵਾ ਕੇ ਸੰਸਾਰ ਵਿੱਚ ਸਾਹਮਣੇ ਜਸ ਅਤੇ ਕਹਿੰਦੇ ਨੇ ਪਿੱਠ ਪਿੱਛੇ ਕੀਰਤ, ਕੀਰਤ ਕਹਿੰਦੇ ਨੇ ਸੋਭਾ ਪ੍ਰਾਪਤ ਕਰ ਲਵੇ। ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕੇ। ਪਰੰਤੂ ਹਜ਼ੂਰ ਜੀ ਫਰਮਾਉਂਦੇ ਹਨ ਵੀ ਇਹ ਸਾਰਾ ਕੁਝ ਮਿਲ ਜਾਵੇ, ਪੁਰਬੋਧਕ ਸਿੱਧੀ ਅਤੇ ਪ੍ਰਸਿੱਧੀ ਵਾਲਾ ਪੁਰਸ਼ ਜੇਕਰ ਉਸ ਅਕਾਲ ਪੁਰਖ ਉਸ ਮਾਲਕ ਦੀ ਦ੍ਰਿਸ਼ਟੀ ਵਿੱਚ ਨਹੀਂ ਆਉਂਦਾ, ਭਾਵ ਉਸ ਦੀ ਕਿਰਪਾ ਦਾ ਪਾਤਰ ਨਹੀਂ ਬਣਦਾ, ਤਾਂ ਰੱਬ ਦੀ ਦਰਗਾਹ ਵਿੱਚ ਉਸ ਦੀ ਕੋਈ ਗੱਲਬਾਤ ਨਹੀਂ ਪੁੱਛਦਾ। ਉਸ ਨਾਲ ਓਪਰਿਆਂ ਤੇ ਬੇਗਾਨਿਆਂ ਦੀ ਤਰ੍ਹਾਂ ਸਲੂਕ ਹੁੰਦਾ ਹੈ, ਭਾਵੇਂ ਉਮਰ ਜਿੰਨੀ ਮਰਜ਼ੀ ਹੋਵੇ, ਉਮਰ ਜਿੰਨੀ ਮਰਜ਼ੀ ਹੋਵੇ, ਕਹਿੰਦੇ ਨੇ ਉਸ ਨਾਲ ਬੇਗਾਨਿਆਂ ਦਾ ਸਲੂਕ ਕਿਵੇਂ ਹੋਣਾ। ਵੇਖੋ, ਅਸੀਂ ਕਹਿੰਦੇ ਹਾਂ ਚਾਰ ਯੁਗਾਂ ਉਮਰ ਵੱਧ ਗਈ, ਇੱਕ ਬਜ਼ੁਰਗ ਉਹਦੀ ਉਮਰ ਸੌ ਤੋਂ ਟੱਪ ਗਈ, ਉਹਦੇ ਬੱਚੇ ਉਹ ਗਾਂਹ ਦੀ ਗਾਂਹ ਬੱਚਿਆਂ ਦੇ ਬੱਚੇ ਹੋ ਗਏ, ਕਹਿੰਦੇ ਫਿਰ ਉਸ ਦੀ ਕੋਈ ਬਾਤ ਨਹੀਂ ਪੁੱਛਦਾ, ਉਸ ਬਜ਼ੁਰਗ ਨੂੰ ਕੋਈ ਪੁੱਛਦਾ ਹੀ ਨਹੀਂ, ਨਾ ਕੋਈ ਚਾਹ ਪੁੱਛਦਾ ਹੈ, ਨਾ ਕੋਈ ਪਾਣੀ ਪੁੱਛਦਾ ਹੈ। ਉਹ ਗੁਰਮੁਖੋ, ਇਹ ਉਮਰ ਵਡੇਰੀ ਦਾ ਕੋਈ ਫਾਇਦਾ ਨਹੀਂ ਹੈਗਾ। ਜਿੰਨੀ ਮਰਜ਼ੀ ਇਨਸਾਨ ਦੀ ਉਮਰ ਵਡੇਰੀ ਹੋਵੇ, ਵਡੇਰੀ ਉਮਰ ਦਾ ਫਾਇਦਾ ਨਹੀਂ। ਜਿੰਨੀ ਉਮਰ ਮਿਲੀ ਹੈ ਉਸ ਉਮਰ ਦੇ ਵਿੱਚ ਹੀ ਖੁਦਾ ਦਾ ਨਾਮ ਜਪਿਆ ਜਾਵੇ ਤਾਂ ਕਹਿੰਦੇ ਇੰਨੀ ਉਮਰ ਵੀ ਬਹੁਤ ਹੈ। ਇਹ ਉਮਰ ਦੇ ਵਿੱਚ ਖੁਦਾ ਦਾ, ਪਰਮਾਤਮਾ ਦਾ ਨਾਮ ਜਪ ਲਈਏ, ਉਹਦਾ ਸਿਮਰਨ ਕਰ ਲਈਏ ਤੇ ਕਹਿੰਦੇ ਇੰਨੀ ਉਮਰ ਵੀ ਸਾਨੂੰ ਬਹੁਤ ਹੈ। ਅਸੀਂ ਹੋਰ ਉਮਰ ਭਾਲਦੇ ਫਿਰਦੇ ਹਾਂ ਵੀ ਹੋਰ ਉਮਰ ਹੋਵੇ ਸਾਡੀ, ਨਹੀਂ। ਤਾਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਆਖਦੇ ਨੇ, ਕਹਿੰਦੇ ਨੇ ਇੰਨੀ ਉਮਰ ਬਹੁਤ ਹੈ। ਜੇ ਬਾਣੀ ਪੜ੍ਹਨੀ ਹੈ ਨਾ ਤੇ ਬਹੁਤ ਹੈ, ਤੇ ਜੇ ਬਾਣੀ ਨਹੀਂ ਪੜ੍ਹਨੀ ਭਾਵੇਂ ਚਾਰ ਯੁੱਗਾਂ ਜਿੰਨੀ ਹੋਰ ਉਮਰ ਹੋ ਜਾਵੇ, ਕੋਈ ਫਾਇਦਾ ਨਹੀਂ ਹੈਗਾ, ਕੋਈ ਫਾਇਦਾ ਨਹੀਂ। ਕਿਉਂ? ਕਿਉਂਕਿ ਬਾਣੀ ਲਈ ਜਿੰਨੀ ਉਮਰ, ਜਿੰਨੇ ਸਵਾਸ ਪਰਮਾਤਮਾ ਦਿੱਤੇ ਨੇ ਬਹੁਤ ਨੇ। ਇਹ ਸਵਾਸਾਂ ਦੇ ਭਾਵ ਜਿੰਨੇ ਪਰਮਾਤਮਾ ਨੇ ਸਵਾਸ ਦਿੱਤੇ ਆ, ਬਸ ਆਪਾਂ ਇਹ ਕੋਸ਼ਿਸ਼ ਕਰੀਏ ਵੀ ਇਹ ਸਵਾਸਾਂ ਨੂੰ ਲੇਖੇ ਵਿੱਚ ਲਾ ਲਈਏ। ਇਹ ਨਾ ਹੋਵੇ ਕੱਲ੍ਹ ਨੂੰ ਪਛਤਾਉਂਦੇ ਨਾ ਰਹਿ ਜਾਈਏ, ਗੁਰੂ ਜੀ ਉਮਰ ਤਾਂ ਦਿੱਤੀ ਸੀ ਆਪ ਜੀਆਂ ਨੇ ਲੰਬੇਰੀ, ਪਰ ਮੈਂ ਲਾਲਚ ਕਰਦਾ ਰਿਹਾ। ਉਮਰ ਤਾਂ ਦਿੱਤੀ ਸੀ ਆਪ ਜੀਆਂ ਨੇ ਲੰਬੇਰੀ, ਪਰ ਮੈਂ ਆਖਦਾ ਰਿਹਾ ਵੀ ਮੈਨੂੰ ਮਾਇਆ ਦੀ ਲੋੜ ਹੈ ਜੀ, ਧਨ ਦੌਲਤ ਇਕੱਠੀ ਕਰ ਰਿਹਾ ਜੀ, ਆਹ ਕਰ ਰਿਹਾ, ਬਸ ਐਵੇਂ ਹੀ ਮੈਂ ਆਪਣੀ ਜ਼ਿੰਦਗੀ ਬਰਬਾਦ ਕਰ ਲਈ। ਇਸ ਕਰਕੇ ਉਹ ਗੁਰਮੁਖੋ, ਜੇ ਜੋ ਚਾਰੇ ਆਰਜਾ ਹੋਰ ਦਸੂਣੀ ਹੋਏ, ਸਿੱਧਾਂ ਨੇ ਕਿਹਾ ਪ੍ਰਮਾਤਮਾ ਜੇ ਤੁਸੀਂ ਸਾਡੇ ਸਾਡੇ ਧਰਮ ਦੇ ਵਿੱਚ ਆ ਜਾਓ ਤਾਂ ਕਹਿੰਦੇ ਨੇ ਤੁਹਾਡੀ ਉਮਰ ਲੰਬੇਰੀ ਹੋ ਜਾਵੇਗੀ। ਪਰਮਾਤਮਾ ਕਹਿੰਦੇ ਦਸ ਗੁਣਾ ਵੀ ਵੱਧ ਜਾਵੇ ਤਾਂ ਕਹਿੰਦੇ ਨੇ ਉਹਦਾ ਲਾਭ ਫਾਇਦਾ ਨਹੀਂ ਜੇ ਪਰਮਾਤਮਾ ਦਾ ਨਾਮ ਨਹੀਂ ਜਪਿਆ ਤਾਂ। ਨਾਮ ਜਪ ਲਵਾਂਗੇ ਇੰਨੀ ਉਮਰ ਹੀ ਬਹੁਤ ਹੈ। ਨਵਾ ਖੰਡਾ ਵਿੱਚ ਜਾਣੀਐ, ਨਾਲ ਚੱਲੈ ਸਭ ਕੋਏ। ਇਸ ਕਰਕੇ ਪਰਮਾਤਮਾ ਨੇ ਕਿਹਾ, ਕਹਿੰਦੇ ਨੇ ਅਸੀਂ ਆਖਦੇ ਆ ਨਾ ਵੀ ਨਾਲ ਕੀ ਜਾਣਾ ਹੈ, ਨਾਲ ਜਾਣਾ ਹੈ ਸਿੱਧੀਆਂ ਰਿੱਧੀਆਂ। ਬਾਣੀ ਪੜਾਂਗੇ ਗਿਆਨ ਹੋਵੇਗਾ, ਗਿਆਨ ਹੋਵੇਗਾ ਤੇ ਸਾਰਾ ਕੁਝ ਹੀ ਹੈ। ਜਿੱਥੇ ਗਿਆਨ ਨਹੀਂ ਤੇ ਕੁਝ ਨਹੀਂ। ਹੁਣ ਗਿਆਨ ਹੈ ਤੇ ਸਾਰਾ ਕੁਝ ਹੀ ਹੈ। ਵੇਖੋ, ਇਸ ਕਰਕੇ ਸਤਿਗੁਰੂ ਮਹਾਰਾਜ ਜੀਆਂ ਨੇ ਬੜੇ ਪ੍ਰੇਮ ਦੇ ਨਾਲ ਸਮਝਾਇਆ ਹੋਇਆ, ਬਹੁਤ ਪ੍ਰੇਮ ਦੇ ਨਾਲ ਸਮਝਾਇਆ ਪਰਮਾਤਮਾ ਨੇ। ਕਹਿੰਦੇ ਭਾਵੇਂ ਉਮਰ ਜਿੰਨੀ ਮਰਜ਼ੀ ਲੰਬੇਰੀ ਹੋ ਜਾਵੇ, ਉਮਰ ਦਾ ਕੋਈ ਫਾਇਦਾ ਨਹੀਂ।
ਇਸ ਕਰਕੇ ਬਾਣੀ ਪੜ੍ਹੀਏ, ਨਾਮ ਜਪੀਏ, ਸਿਮਰਨ ਕਰੀਏ, ਵਾਹਿਗੁਰੂ ਵਾਹਿਗੁਰੂ ਦਿਨ ਰਾਤ ਵਾਹਿਗੁਰੂ ਵਾਹਿਗੁਰੂ ਕਰਦੇ ਰਹੀਏ, ਫਿਰ ਤਾਂ ਇੰਨੀ ਉਮਰ ਹੀ ਬਹੁਤ ਹੈ। ਜੇ ਜੋ ਵਿਚਾਰੇ ਆਰਜਾ ਹੋਰ ਦਸੂਣੀ ਹੋਏ, ਜੇ ਕਿਸੇ ਮਨੁੱਖ ਦੀ ਉਮਰ ਚਾਰ ਯੁਗਾਂ ਜਿਤਨੀ ਹੋ ਜਾਏ, ਨਿਰੀ ਇਤਨੀ ਹੀ ਨਹੀਂ, ਸਗੋਂ ਜੇ ਇਸ ਤੋਂ ਵੀ ਦਸ ਗੁਣੀ ਚੱਲੇ ਸਭ ਕੋਏ, ਜੇ ਉਹ ਸਾਰੇ ਸੰਸਾਰ ਵਿੱਚ ਵੀ ਪ੍ਰਗਟ ਹੋ ਜਾਏ ਅਤੇ ਹਰੇਕ ਮਨੁੱਖ ਉਸ ਦੇ ਪਿੱਛੇ ਲੱਗ ਕੇ ਤੁਰ ਪਏ, ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ। ਜੋ ਚੰਗੀ ਨਾਮਵਰੀ ਖੱਟ ਕੇ ਸੰਸਾਰ ਭਾਵੇਂ ਸਾਰੇ ਸੰਸਾਰ ਵਿੱਚ ਸੋਭਾ ਵੀ ਪ੍ਰਾਪਤ ਕਰ ਲਏ ਨਾ, ਕਹਿੰਦੇ ਜੇ ਤਿਸ ਨਜ਼ਰ ਨਾ ਆਵਈ ਤਾਂ ਬਾਤ ਨਾ ਪੁੱਛੈ ਕੇ। ਪਰ ਜੇਕਰ ਅਕਾਲ ਪੁਰਖ ਦੀ ਮਿਹਰ ਦੀ ਨਜ਼ਰ ਮਿਹਰ ਦੀ ਨਜ਼ਰ ਵਿੱਚ ਨਹੀਂ ਆ ਸਕਦਾ ਤਾਂ ਉਹ ਉਸ ਬੰਦੇ ਵਰਗਾ ਹੈ ਜਿਸ ਦੀ ਕੋਈ ਖਬਰ ਨਹੀਂ ਪੁੱਛਦਾ। ਭਾਵ ਇਤਨੀ ਮਾਨ ਵਡਿਆਈ ਵਾਲਾ ਹੁੰਦਿਆਂ ਵੀ ਅਸਲ ਵਿੱਚ ਨਿਆਸਰਾ ਹੀ ਹੈ ਉਹ ਮਨੁੱਖ, ਨਿਆਸਰਾ। ਕੀਟਾ ਅੰਦਰ ਕੀਟ ਕਰ ਦੋਸੀ ਦੋ ਤਰੇ। ਜੈਸਾ ਕਿ ਪ੍ਰਮਾਤਮਾ ਨੇ ਸਮਝਾਇਆ ਉੱਪਰਲੀ ਪੰਕਤੀ ਅੰਦਰ ਵੀ ਜੇ ਤਿਸ ਨਜ਼ਰ ਨਾ ਆਵਈ ਤਾਂ ਬਾਤ ਨਾ ਪੁੱਛੈ ਕਿ, ਪਰੰਤੂ ਹਜੂਰ ਜੀ ਫਰਮਾਉਂਦੇ ਹਨ, ਜੇ ਕਹਿੰਦੇ ਪਰਮਾਤਮਾ ਸੱਚੇ ਪਾਤਸ਼ਾਹ ਦੀ ਹੁਕਮ, ਉਹਦੀ ਪਾਲਣਾ, ਉਹਦੀ ਆਗਿਆ ਉਹਦੇ ਨਾਲ ਨਹੀਂ ਨਾ ਹੈਗਾ ਇਨਸਾਨ, ਭਾਵੇਂ ਜਿੰਨੀ ਮਰਜ਼ੀ ਲੰਬੇਰੀ ਉਮਰ ਹੋ ਜਾਵੇ, ਕਹਿੰਦੇ ਨੇ ਇਸ ਨੂੰ ਕਿਸੇ ਨੇ ਪੁੱਛਣਾ ਨਹੀਂ, ਇਸ ਦੇ ਨਾਲ ਬੇਗਾਨਿਆਂ ਵਰਗਾ ਸਲੂਕ ਕੀਤਾ ਜਾਵੇਗਾ। ਪੂਜ ਲੱਗੈ ਪੀਰ ਆਖੀਐ ਸਭ ਮਿਲੈ ਸੰਸਾਰ, ਨਾਉ ਸਦਾਇ ਆਪਣਾ ਹੋਵੈ ਸਿੱਧ ਸੁਮਾਰ, ਜਾਪਤ ਲੇਖੈ ਨਾ ਪਵੈ ਸਭਾ ਪੂਜ ਖੁਆਰ। ਸਾਰਾ ਕੁਝ ਕੀਤਾ ਖੁਆਰ, ਖੁਆਰ ਕਹਿੰਦੇ ਖਤਮ, ਗੁਰੂ ਦੇ ਨਾਮ ਤੋਂ ਬਿਨਾਂ ਸਾਰਾ ਕੁਝ ਖਤਮ। ਜਿੰਨੀ ਮਿਹਨਤ ਕਰਾਂਗੇ, ਜੋ ਕੁਝ ਕਰਾਂਗੇ, ਲੰਬੇਰੀਆਂ ਉਮਰਾਂ ਹੋਣਗੀਆਂ, ਕੁਝ ਵੀ ਫਾਇਦਾ ਨਹੀਂ। ਲੰਮੇਰੀ ਉਮਰ ਦਾ ਕੋਈ ਫਾਇਦਾ ਨਹੀਂ। ਬਾਣੀ ਹੈਗੀ ਹੈ ਤਾਂ ਕਹਿੰਦੇ ਛੋਟੀ ਉਮਰ ਹੈ ਨਾ, ਉਹ ਵੀ ਬਹੁਤ ਚੰਗੀ ਹੈ। ਜੇ ਛੋਟੀ ਉਮਰ ਹੈ ਨਾ, ਉਸ ਵਿੱਚ ਵੀ ਸੁੱਖ ਮਿਲੇਗਾ। ਤੇ ਜੇ ਪਰਮਾਤਮਾ ਦਾ ਨਾਮ ਨਹੀਂ, ਭਾਵੇਂ ਜਿੰਨੀਆਂ ਮਰਜ਼ੀ ਲੰਬੇਰੀਆਂ ਉਮਰਾਂ ਹੋ ਜਾਣ, ਗੁਰਮੁਖ ਪਿਆਰਿਓ, ਸੁੱਖ ਨਹੀਂ। ਸੁੱਖ ਨਾ ਨਾਮ ਬਿਨ, ਕਹਿੰਦੇ ਨੇ ਗੁਰੂ ਦੇ ਨਾਮ ਤੋਂ ਬਿਨਾਂ ਸੁੱਖ ਨਹੀਂ ਹੈਗਾ ਗੁਰਮੁਖ ਪਿਆਰਿਓ।
ਇਸ ਕਰਕੇ ਪਰਮਾਤਮਾ ਨੇ ਅੱਗੇ ਸਮਝਾਇਆ, ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ। ਸਗੋਂ ਅਜਿਹਾ ਮਨੁੱਖ ਅਕਾਲ ਪੁਰਖ ਦੇ ਸਾਹਮਣੇ ਇੱਕ ਮਲੂਮੀ ਜਿਹਾ ਕੀੜਾ ਹੈ। ਖਸਮੈ ਨਦਰੀ ਕੀੜਾ ਆਵੈ। ਆਸਾ ਮਹੱਲਾ ਪਹਿਲਾ। ਅਕਾਲ ਪੁਰਖ ਉਸ ਨੂੰ ਦੋਸ਼ੀ ਥਾਪ ਕੇ ਉਸ ਉੱਤੇ ਨਾਮ ਨੂੰ ਭੁੱਲਣ ਦਾ ਦੋਸ਼ ਲਾਉਂਦਾ ਹੈ। ਉਹ ਕਹਿੰਦੇ ਨੇ ਵੱਡੇ ਕੀੜੇ ਹੁੰਦੇ ਆ ਨਾ, ਇਹ ਕਹਿੰਦੇ ਨੇ ਵੱਡੇ ਕੀੜਿਆਂ ਤੋਂ ਭਾਵ ਨਿੱਕੇ ਤੋਂ ਨਿੱਕਾ ਕੀੜਾ ਬਣਦਾ ਹੈ, ਫਿਰ ਨਿੱਕੇ ਤੋਂ ਨਿੱਕਾ, ਤੇ ਦੂਜੇ ਕੀੜੇ ਵੇਖ ਕੇ ਹੱਸਦੇ ਨੇ, ਇਹਦੇ ਵੱਲ ਵੇਖ ਓਏ ਕਿੰਨੀ ਉਮਰ ਮੰਗੀ ਸੀ ਇਹਨੇ ਪਰਮਾਤਮਾ ਤੋਂ, ਕਿੰਨੀ ਉਮਰ ਮੰਗੀ ਸੀ, ਉਮਰ ਭੋਗ ਕੇ ਤੇ ਆਹ ਵੇਖੋ ਕੀੜਾ ਤੁਰਿਆ ਫਿਰਦਾ ਹੈ। ਫਾਇਦਾ ਕੀ ਹੋਇਆ ਉਮਰ ਮੰਗੀ ਦਾ? ਉਮਰ ਵੀ ਕਿੰਨੀ ਮੰਗ ਲਈ ਕਹਿੰਦੇ ਨੇ, ਪਰ ਕਹਿੰਦੇ ਨੇ ਵੇਖੋ ਕੀੜਾ ਬਣ ਕੇ ਤੁਰ ਰਿਹਾ ਹੈ। ਤੇ ਕੀੜਾ ਉਹਨਾਂ ਦੇ ਬਰਾਬਰ ਵੀ ਨਹੀਂ, ਉਹ ਕੀੜਿਆਂ ਤੋਂ ਵੀ ਛੋਟਾ ਹੈ ਕਹਿੰਦੇ ਨੇ ਇਹ। ਇਸ ਕਰਕੇ ਉਮਰ ਦਾ ਕੋਈ ਨਤੀਜਾ ਨਹੀਂ। ਇਹ ਨਾ ਸੋਚੋ ਵੀ ਅਸੀਂ ਉਮਰ ਲੰਬੇਰੀ ਕਰ ਲਈਏ ਤੇ ਸਾਰਾ ਕੁਝ ਹਾਸਲ ਹੋਵੇਗਾ, ਉਮਰ ਦੇ ਨਾਲ ਕੁਝ ਨਹੀਂ ਹਾਸਲ ਹੋਣਾ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆ ਗੁਣ ਦੇ। ਜੈਸਾ ਪਰਮਾਤਮਾ ਨੇ ਫਰਮਾਇਆ ਵੀ ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੇ, ਹਜੂਰ ਨੇ ਫਰਮਾਇਆ ਐ ਸਿੱਧੋ ਹੁਣ ਧਿਆਨ ਦੇ ਨਾਲ ਸੁਣੋ, ਇਹੋ ਜਿਹੇ ਰਿਧੀ ਸਿੱਧੀ ਦੇ ਹੰਕਾਰ ਵਾਲੇ ਮਨੁੱਖ ਨੂੰ ਅਕਾਲ ਪੁਰਖ ਕੀੜਿਆਂ ਵਿੱਚ ਇੱਕ ਛੋਟਾ ਕੀੜਾ ਬਣਾ ਦਿੰਦਾ ਹੈ, ਜਿਸ ਦੀ ਕਰਨੀ ਨੂੰ ਦੇਖ ਕੇ ਹੋਰ ਦੋਸ਼ੀ, ਦੋਸ਼ੀ ਕਹਿੰਦੇ ਨੇ ਪਾਪੀ ਜੀਵ ਵੀ ਉਸ ਤੇ ਦੋਸ਼ ਆਰੋਪਦੇ ਹਨ ਕਿ ਇਸ ਨਾਲੋਂ ਤਾਂ ਅਸੀਂ ਵੀ ਚੰਗੇ ਹਾਂ। ਸਿੱਧਾਂ ਨੇ ਫਿਰ ਪ੍ਰਸ਼ਨ ਕੀਤਾ ਵੀ ਇਹੋ ਜਿਹੇ ਪਾਪੀ ਜੀਵਾਂ ਅਤੇ ਗੁਨਾਹਗਾਰਾਂ ਦਾ ਕਿਸੇ ਤਰ੍ਹਾਂ ਉਧਾਰ ਵੀ ਹੋ ਸਕਦਾ ਹੈ? ਤਾਂ ਸਤਿਗੁਰੂ ਮਹਾਰਾਜ ਜੀਆਂ ਨੇ ਅਖੀਰ ਦੀਆਂ ਪੰਕਤੀਆਂ ਸਮਝਾਈਆਂ, ਸਮਾਪਤੀ ਕਰੀਏ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆ ਗੁਣ ਦੇ।
ਉਹ ਪ੍ਰਭੂ ਨਿਰਗੁਣੀ ਜੀਵਾਂ ਤੇ ਵੀ ਗੁਣ ਪਰਉਪਕਾਰ ਕਰਦਾ ਹੈ, ਉਹਨਾਂ ਨੂੰ ਗੁਣਵੰਤਿਆਂ ਜੇ ਗੁਣ ਬਖਸ਼ਿਸ਼ ਕਰ ਦਿੰਦਾ ਹੈ। ਉਹ ਪ੍ਰਭੂ ਗੁਣਹੀਣਾਂ ਨੂੰ ਗੁਣਾਂ ਦੀ ਦਾਤ ਬਖਸ਼ਿਸ਼ ਕਰਦਾ ਹੈ ਅਤੇ ਗੁਣਾਂ ਵਾਲਿਆਂ ਨੂੰ ਗੁਣ ਗਿਆਨ ਬਖਸ਼ਿਸ਼ ਕਰ ਦਿੰਦਾ ਹੈ। ਐਡਾ ਸਾਡਾ ਮਹਾਰਾਜ ਹੈ, ਐਡਾ ਉਹ ਮਾਲਕ ਹੈ। ਨਾਨਕ ਨਿਰਗੁਣ ਗੁਣ ਕਰੇ, ਜਿਨ੍ਹਾਂ ਕੋਲ ਕੋਈ ਗੁਣ ਨਹੀਂ ਹੁੰਦਾ। ਲੋਕ ਆਖਦੇ ਨੇ ਇਹ ਇਨਸਾਨ ਕੁਝ ਨਹੀਂ ਕਰ ਸਕਦਾ ਸੰਸਾਰ ਵਿੱਚ। ਕਹਿੰਦੇ ਜਦੋਂ ਗੁਰੂ ਦੀ ਕਿਰਪਾ ਹੋ ਗਈ, ਖੁਦਾ ਦੀ ਕਿਰਪਾ ਹੋ ਗਈ, ਉਹ ਕਹਿੰਦੇ ਨੇ ਨਿਰਗੁਣ ਤੋਂ ਗੁਣ ਹੋ ਜਾਂਦਾ ਹੈ, ਗੁਣਾਂ ਵਾਲਾ ਹੋ ਜਾਂਦਾ ਹੈ। ਜਦੋਂ ਗੁਰੂ ਦੀ ਕਿਰਪਾ ਹੋ ਗਈ, ਗੁਰੂ ਦੀ ਕਿਰਪਾ ਦੇ ਨਾਲ ਨੀਚ ਤੋਂ ਨੀਚ ਇਨਸਾਨ ਵੀ ਕਹਿੰਦੇ ਨੇ ਨੀਚ ਤੋਂ ਨੀਚ ਉਹ ਰਿੱਧੀਆਂ ਸਿੱਧੀਆਂ ਵਾਲਾ ਹੋ ਜਾਂਦਾ ਜਦੋਂ ਗੁਰੂ ਦੀ ਕਿਰਪਾ ਹੋ ਗਈ। ਬਾਣੀ ਨੇ ਸਮਝਾਇਆ ਵੀ ਉਹ ਖੁਦਾ ਐਸਾ ਹੈ, ਉਹ ਪਰਮਾਤਮਾ ਐਸਾ ਹੈ ਵੀ ਕਹਿੰਦੇ ਨੇ ਜੇ ਚਾਹੇ ਇਨਸਾਨ ਨੂੰ ਸਾਹ ਤੋਂ ਬਿਨਾਂ ਵੀ ਰੱਖ ਸਕਦਾ ਹੈ। ਅਖੀਰਲੀ ਪੰਕਤੀ ਸਮਝੀਏ। ਤੇਹਾ ਕੋਇ ਨਾ ਸੁਝਈ ਜੇ ਤਿਸ ਗੁਣ ਕੋਇ ਕਰੇ। ਹੁਣ ਗੁਰੂ ਮਹਾਰਾਜ ਫਰਮਾਉਂਦੇ ਹਨ, ਐ ਸਿੱਧ ਲੋਕੋ, ਇਹ ਸਿਫਤ ਕਿ ਗੁਨਾਹਗਾਰ ਨੂੰ ਗੁਣ ਬਖਸ਼ਿਸ਼ ਕਰ ਦੇਵੇ ਅਕਾਲ ਪੁਰਖ ਵਿੱਚ ਹੀ ਹੈ, ਉਹ ਪਰਮਾਤਮਾ ਦੇ ਵਿੱਚ ਹੀ ਹੈ ਐਸਾ ਗੁਣ ਵੀ ਗੁਣ ਹੀਣਿਆਂ ਨੂੰ ਗੁਣਾਂ ਵਾਲਾ ਬਣਾ ਦਿੰਦਾ ਹੈ, ਗੁਣ ਬਖਸ਼ਿਸ਼ ਕਰਦਾ ਹੈ। ਤੇਹਾ, ਤੇਹਾ ਕਹਿੰਦੇ ਨੇ ਉਸ ਜਿਹਾ ਸਾਨੂੰ ਹੋਰ ਕੋਈ ਸੰਸਾਰ ਵਿੱਚ ਦਿਸਿਆ ਨਹੀਂ, ਉਸ ਵਰਗਾ ਕੋਈ ਅਵਤਾਰ ਰਹਿਬਰ ਨਹੀਂ ਦਿਸਿਆ ਜਿਹੜਾ ਕਿ ਤਿਸ ਤਿਸ ਕਹਿੰਦੇ ਨੇ ਉਸ ਪਾਪੀ ਬੰਦੇ ਦੇ ਗੁਣ ਪਰਉਪਕਾਰ ਕਰ ਸਕਦਾ ਹੋਵੇ। ਭਾਵ ਗੁਨਾਹਗਾਰ ਅਤੇ ਪਾਪੀ ਜੀਵਾਂ ਨੂੰ ਅਕਾਲ ਪੁਰਖ ਹੀ ਮੁਕਤ ਕਰਦਾ ਹੈ। ਕਹਿੰਦੇ ਹੋਰ ਕੋਈ ਵੀ ਉਸ ਜੈਸਾ ਨਹੀਂ ਹੈਗਾ, ਉਹਦੇ ਵਰਗਾ ਹੋਰ ਨਹੀਂ ਹੈਗਾ। ਕਹਿੰਦੇ ਉਹ ਅਕਾਲ ਪੁਰਖ ਹੀ ਹੈ। ਹੁਣ ਵੇਖਦੇ ਆ ਨਾ, ਇਨਸਾਨ ਢਿੱਲਾ ਮੱਠਾ ਹੋ ਜਾਵੇ ਤਾਂ ਡਾਕਟਰ ਆਖ ਦੇਣਗੇ ਵੀ ਇਸ ਨੂੰ ਸਹੀ ਕਰ ਦੇਵਾਂਗੇ, ਤੇ ਜੇ ਇਨਸਾਨ ਦੇ ਪ੍ਰਾਣ ਹੀ ਖਤਮ ਹੋ ਗਏ ਤੇ ਡਾਕਟਰ ਵੀ ਉੱਥੇ ਜਵਾਬ ਦੇ ਦਿੰਦੇ, ਕਹਿੰਦੇ ਹੁਣ ਅਸੀਂ ਕੀ ਕਰੀਏ, ਹੁਣ ਤਾਂ ਅਸੀਂ ਕੁਝ ਨਹੀਂ ਕਰ ਸਕਦੇ ਭਾਈ, ਇਹਦੇ ਪ੍ਰਾਣ ਹੀ ਹੁਣ ਖਤਮ ਹੋ ਗਏ ਨੇ, ਇਹਦਾ ਸਵਾਸ ਖਤਮ ਹੋ ਗਿਆ, ਸਰੀਰ ਲੈ ਜਾਓ ਹੁਣ।
ਤੇ ਜੇ ਪਰਮਾਤਮਾ ਚਾਹੇ ਤਾਂ ਕਹਿੰਦੇ ਮੁਰਦੇ ਜੀਵ ਨੂੰ ਵੀ ਜਿਉਂਦਾ ਕਰ ਦਿੰਦਾ ਹੈ, ਜੇ ਖੁਦਾ ਚਾਹੇ, ਕਿਉਂਕਿ ਉਹਦੇ ਵਰਗਾ ਕੋਈ ਹੋਰ ਨਹੀਂ ਨਾ ਹੈਗਾ। ਤੇਹਾ ਕੋਇ ਨਾ ਸੁਝਈ ਜੇ ਤਿਸ ਗੁਣ ਕੋਇ ਕਰੇ। ਇਹੋ ਜਿਹਾ ਕੋਈ ਹੋਰ ਨਹੀਂ ਦਿਸਦਾ ਜੋ ਨਿਰਗੁਣ ਜੀਵ ਨੂੰ ਕੋਈ ਗੁਣ ਦੇ ਸਕਦਾ ਹੋਵੇ। ਭਾਵ ਪ੍ਰਭੂ ਦੀ ਮਿਹਰ ਦੀ ਨਜ਼ਰ ਹੀ ਉਸ ਨੂੰ ਉੱਚਾ ਕਰ ਸਕਦੀ ਹੈ। ਲੰਮੀ ਉਮਰ ਤੇ ਜਗਤ ਦੀ ਸੋਭਾ ਸਹਾਇਤਾ ਨਹੀਂ ਕਰਦੀ। ਦੋ ਚੀਜ਼ਾਂ ਦੱਸੀਆਂ ਨੇ, ਲੰਮੀ ਉਮਰ, ਇੱਕ ਜਗਤ ਦੀ ਸੋਭਾ। ਜਿਹੜੇ ਮਨੁੱਖ ਕਹਿੰਦੇ ਆ ਨਾ ਅਸੀਂ ਆ, ਸੰਸਾਰ ਨਾਲ ਤੁਰਨਾ ਹੈ, ਅਸੀਂ ਦੁਨੀਆਦਾਰੀ ਨਾਲ ਤੁਰਨਾ ਹੈ, ਇਹ ਉਹਨਾਂ ਨੂੰ ਵੀ ਹੈ, ਇੱਥੇ ਉਹਨਾਂ ਨੂੰ ਵੀ ਸਮਝਾਇਆ ਗਿਆ ਐ, ਭਲਿਓ ਲੋਕੋ, ਜਗਤ ਦੀ ਸੋਭਾ, ਲੋਕ ਤੁਹਾਡੀ ਜਿੰਨੀ ਮਰਜ਼ੀ ਸੋਭਾ ਕਰੀ ਜਾਣ, ਤੁਸੀਂ ਤਰ ਨਹੀਂ ਸਕਦੇ। ਲੰਬੇਰੀ ਉਮਰ ਹੋ ਜਾਵੇ, ਤੁਸੀਂ ਤਰ ਨਹੀਂ ਸਕਦੇ। ਲੰਮੇਰੀ ਉਮਰ ਤੇ ਜਗਤ ਦੀ ਸੋਭਾ, ਇਹ ਦੋਵੇਂ ਚੀਜ਼ਾਂ ਤੁਹਾਨੂੰ ਤਾਰ ਨਹੀਂ ਸਕਦੀਆਂ। ਤਾਰੇਗਾ ਕੀ? ਇੱਕ ਪਰਮਾਤਮਾ, ਇੱਕ ਖੁਦਾ। ਖੁਦਾ ਹੋਵੇਗਾ ਤੇ ਤੁਹਾਨੂੰ ਤਾਰੇਗਾ। ਜੇ ਤੁਸੀਂ ਖੁਦਾ ਤੋਂ ਬੇਮੁਖ ਹੋ ਗਏ, ਆਖ ਦਿੱਤਾ ਵੀ ਅਸੀਂ ਅੱਜ ਦੇ ਸਮੇਂ ਵਿੱਚ ਵੇਖੋ, ਗੱਲ ਸੱਚੀ ਹੈ, ਅਸੀਂ ਕੀ ਕਰਦੇ ਹਾਂ, ਕੋਈ ਪ੍ਰੋਗਰਾਮ ਹੋਵੇ ਨਾ, ਅਸੀਂ ਕਿਸੇ ਇਨਸਾਨ ਦੀ ਵੇਟ ਕਰਦੇ ਹਾਂ। ਮਾਫ ਕਰਨਾ, ਇੱਥੇ ਵੇਟ ਕੀਤੀ ਜਾਂਦੀ ਹੈ ਵੀ ਅਸੀਂ ਅਖੰਡ ਪਾਠ ਸਾਹਿਬ ਰਖਾਇਆ। ਇੱਕ ਪਿੰਡ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਸੀ। ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਵੇਟ ਕਰਨੀ ਸ਼ੁਰੂ ਕਰ ਦਿੱਤੀ ਵੀ ਸਾਡੇ ਰਿਸ਼ਤੇਦਾਰ ਆਉਣਗੇ ਤੇ ਫਿਰ ਆਪ ਜੀ ਭੋਗ ਪਾਇਓ। ਹੁਣ ਵੇਖੋ, ਉਡੀਕਦਿਆਂ ਉਡੀਕਦਿਆਂ ਕਹਿੰਦੇ ਪਾਠੀ ਸਿੰਘ ਨਾ ਉਹਨਾਂ ਨੇ ਭੋਗ ਸ਼ੁਰੂ ਕੀਤਾ, ਨੌਵੇਂ ਪਾਤਸ਼ਾਹੀ ਦੇ ਸ਼ਲੋਕ ਪੜ੍ਹੇ। ਜਦੋਂ ਨੌਵੇਂ ਪਾਤਸ਼ਾਹੀ ਦੇ ਸ਼ਲੋਕ ਪੜ੍ਹੇ ਤਾਂ ਕਹਿੰਦੇ ਪੜ੍ਹ ਕੇ ਸਮਾਪਤੀ ਕੀਤੀ। ਤਾਂ ਉਸ ਤੋਂ ਬਾਅਦ ਜਪਜੀ ਸਾਹਿਬ ਦਾ ਪਾਠ ਵੀ ਕੀਤਾ ਸੰਪੂਰਨ ਤੇ ਆਨੰਦ ਸਾਹਿਬ ਦਾ ਪਾਠ ਵੀ ਸੰਪੂਰਨ ਕੀਤਾ। ਜਦ ਸੰਪੂਰਨ ਕਰ ਦਿੱਤਾ ਤੇ ਘਰ ਦੇ ਆ ਗਏ, ਆਖਦੇ ਐ ਵੀ ਤੁਸੀਂ ਤਾਂ ਬੜੀ ਜਲਦੀ ਸਮਾਪਤੀ ਕਰ ਦਿੱਤੀ, ਤੁਸੀਂ ਸਾਡੇ ਰਿਸ਼ਤੇਦਾਰਾਂ ਨੂੰ ਤਾਂ ਉਡੀਕ ਲੈਂਦੇ। ਉਡੀਕਦਿਆਂ ਉਡੀਕਦਿਆਂ ਗੁਰਮੁਖ ਪਿਆਰਿਓ ਕਹਿੰਦੇ ਨੇ ਬਾਰਾਂ ਤੋਂ ਇੱਕ ਤੇ ਆ ਗਿਆ, ਪਰ ਹਜੇ ਰਿਸ਼ਤੇਦਾਰ ਨਹੀਂ ਆਏ, ਉਧਰ ਭੋਗ ਪੈ ਗਿਆ। ਅਸੀਂ ਇਹ ਕਹਿੰਦੇ ਆ ਵੀ ਗੁਰੂ ਸਾਡੇ ਪ੍ਰਤੀ ਚੱਲੇ, ਅਸੀਂ ਗੁਰੂ ਪ੍ਰਤੀ ਨਹੀਂ ਚੱਲਦੇ। ਜਦੋਂ ਅਸੀਂ ਗੁਰੂ ਪ੍ਰਤੀ ਚੱਲਣ ਲੱਗ ਗਏ ਨਾ, ਫਿਰ ਅਸੀਂ ਸੰਸਾਰ ਵਿੱਚ ਸੋਚਦੇ ਹਾਂ ਕੋਈ ਇਨਸਾਨ ਉਦਾਸ ਨਾ ਹੋ ਜਾਵੇ, ਕੋਈ ਇਨਸਾਨ ਇਹ ਨਾ ਕਹੇ ਵੀ ਸਾਡੀ ਵੇਟ ਨਹੀਂ ਕੀਤੀ। ਉਹ ਭਲਿਓ ਲੋਕੋ, ਗੁਰੂ ਤੋਂ ਬਿਨਾਂ ਸਾਨੂੰ ਉੱਚਾ ਕੋਈ ਨਹੀਂ।
ਅੱਜ ਗੁਰੂ ਦੇ ਦਰਬਾਰ ਵਿੱਚ ਬੈਠੇ ਆ, ਭਾਵੇਂ ਕੋਈ ਐਮ ਐਲ ਏ ਆ ਜਾਵੇ, ਭਾਵੇਂ ਕੋਈ ਵੱਡੇ ਤੋਂ ਵੱਡਾ ਆ ਜਾਵੇ, ਇਹ ਨਹੀਂ ਵੀ ਜਾ ਕੇ ਉਹਨੂੰ ਮਿਲਣ ਲੱਗ ਜਾਵਾਂਗੇ। ਗੁਰੂ ਤੋਂ ਵੱਡਾ ਕੋਈ ਨਹੀਂ, ਗੁਰੂ ਦਰਬਾਰ ਵਿੱਚ ਕੋਈ ਨਹੀਂ। ਅੱਜ ਦੇ ਸਮੇਂ ਵਿੱਚ ਆਪਾਂ ਵੇਖਦੇ ਹਾਂ, ਮਾਫ ਕਰਿਓ, ਇੱਥੇ ਅੱਜ ਦੇ ਸਮੇਂ ਵਿੱਚ ਕਈ ਪ੍ਰਚਾਰਕ, ਵਿਦਵਾਨ, ਸੰਤ ਮਹਾਤਮਾ ਦਰਬਾਰ ਦੇ ਵਿੱਚ ਕਈ ਕਈ ਫੋਟੋਆਂ ਖਿਚਾਉਂਦੇ ਆ, ਆਖਦੇ ਆ ਵੀ ਵੇਖੋ ਸਾਡੇ ਨਾਲ ਜੁੜੋ, ਐਂ ਕਰੋ। ਉਹ ਗੁਰਮੁਖ ਪਿਆਰਿਓ, ਪਰਮਾਤਮਾ ਦੇ ਦਰਬਾਰ ਵਿੱਚ ਪਰਮਾਤਮਾ ਦੀ ਗੱਲ ਹੋਣੀ ਚਾਹੀਦੀ ਹੈ। ਪਰਮਾਤਮਾ ਤੋਂ ਸਭ ਕੁਝ ਥੱਲੇ ਹੈ, ਕੇਵਲ ਤਾਂ ਪਰਮਾਤਮਾ ਉੱਚਾ ਹੈ ਸਾਰਿਆਂ ਤੋਂ। ਪਰਮਾਤਮਾ ਸਭ ਤੋਂ ਉੱਚਾ ਹੈ, ਸਾਰਿਆਂ ਤੋਂ ਉੱਚਾ ਹੈ, ਇਸ ਤੋਂ ਉੱਚਾ ਕੋਈ ਹੋਰ ਨਹੀਂ ਹੈਗਾ। ਇਸ ਕਰਕੇ ਅਸੀਂ ਬਾਣੀ ਦੇ ਨਾਲ ਜੁੜੀਏ, ਗੁਰਬਾਣੀ ਦੀ ਮੰਨੀਏ, ਅਸੀਂ ਇਨਸਾਨ ਦੀ ਨਾ ਸੁਣੀਏ। ਜੇ ਅਸੀਂ ਇਨਸਾਨ ਦੀ ਸੁਣਨ ਲੱਗ ਗਏ ਤਾਂ ਹੁਣ ਵੇਖਦੇ ਹਾਂ ਅਖੰਡ ਪਾਠ ਸਾਹਿਬ ਤਿੰਨ ਦਿਨਾਂ ਵਿੱਚ ਹੁੰਦਾ, ਇਨਸਾਨ ਕਹੇਗਾ ਕੱਲ੍ਹ ਨੂੰ ਚਾਰ ਦਿਨਾਂ ਵਿੱਚ ਕਰ ਦਿਓ। ਇਸ ਕਰਕੇ ਅਸੀਂ ਬਾਣੀ ਦੇ ਰਾਹੀਂ ਚੱਲੀਏ, ਮਰਿਆਦਾ ਦੇ ਵਿੱਚ ਚੱਲੀਏ। ਹੁਣ ਵੇਖੋ, ਜਿਹੜੇ ਗਮੀ ਵਾਲੇ ਪ੍ਰੋਗਰਾਮ ਹੁੰਦੇ ਆ ਨਾ, ਭਾਵੇਂ ਗਮੀ ਤੇ ਆਪਾਂ ਸਹਿਜ ਪਾਠ ਰਖਾਇਆ, ਭਾਵੇਂ ਅਖੰਡ ਪਾਠ ਸਾਹਿਬ ਰਖਾਇਆ, ਗਮੀ ਵਾਲਾ ਪ੍ਰੋਗਰਾਮ ਜਿਹੜਾ ਹੈ ਉਹ ਇੱਕ ਪਲੱਸ ਹੋ ਜਾਂਦਾ, ਭਾਵ ਇੱਕ ਵਜੇ ਤੋਂ ਦੋ ਵਜੇ ਤੱਕ ਆਪਾਂ ਭੋਗ ਪਾ ਸਕਦੇ ਹਾਂ। ਜਿਹੜਾ ਖੁਸ਼ੀ ਦਾ ਪ੍ਰੋਗਰਾਮ ਹੈ ਉਹ ਗਿਆਰਾਂ ਵਜੇ ਦੇ ਵਿੱਚ ਵਿੱਚ ਆਪਾਂ ਸਮਾਪਤੀ ਕਰ ਸਕਦੇ ਹਾਂ। ਖੁਸ਼ੀ ਦਾ ਪ੍ਰੋਗਰਾਮ, ਖੁਸ਼ੀ ਦਾ ਪ੍ਰੋਗਰਾਮ ਕਿਹੜਾ ਕਿਹੜਾ ਹੁੰਦਾ ਹੈ? ਆਨੰਦ ਕਾਰਜ। ਆਨੰਦ ਕਾਰਜ ਦੀ ਮਰਿਆਦਾ ਇਹ ਹੈ ਵੀ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਆਨੰਦ ਕਾਰਜ ਹੋ ਜਾਣ ਤਾਂ ਠੀਕ ਹੈ। ਉਸ ਤੋਂ ਬਾਅਦ ਬਾਰਾਂ ਵਜੇ ਤੋਂ ਗੁਰੂ ਤੋਂ ਬੇਮੁਖ ਹੋ ਕੇ ਕੋਈ ਵੀ ਆਨੰਦ ਕਾਰਜ ਕਰ ਲਏ, ਉਹ ਗੁਰੂ ਮੰਨਦਾ ਨਹੀਂ ਹੈਗਾ, ਉਹਨੂੰ ਗੁਰੂ ਨਹੀਂ ਮੰਨਦਾ। ਬਾਰਾਂ ਵਜੇ ਤੋਂ ਬਾਅਦ, ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਆਨੰਦ ਕਾਰਜ ਹੋ ਜਾਣਗੇ, ਗੁਰੂ ਮੰਨ ਲਵੇਗਾ। ਉਸ ਤੋਂ ਬਾਅਦ ਨਹੀਂ, ਉਸ ਤੋਂ ਬਾਅਦ ਅਸੀਂ ਆਪਣੀ ਮਰਜ਼ੀ ਕਰਾਂਗੇ, ਭਾਵੇਂ ਕੋਈ ਇੱਕ ਵਜੇ ਕਰ ਲਏ, ਭਾਵੇਂ ਕੋਈ ਤਿੰਨ ਚਾਰ ਵਜੇ ਕਰ ਲਵੇ, ਗੁਰੂ ਤੋਂ ਬਾਹਰੇ ਰਹਿ ਕੇ। ਜੇ ਗੁਰੂ ਦੀ ਮਰਿਆਦਾ ਰੱਖਣੀ ਹੈ ਤਾਂ ਕਹਿੰਦੇ ਨੇ ਗਿਆਰਾਂ ਵਜੇ ਦੇ ਵਿੱਚ ਵਿੱਚ, ਦਸ ਗਿਆਰਾਂ ਦੇ ਵਿੱਚ ਵਿੱਚ, ਬਾਰਾਂ ਨਾ ਵੱਜਣ ਦਵੇ। ਜਦੋਂ ਬਾਰਾਂ ਦੀ ਸੂਈ ਟੱਪ ਗਈ ਤਾਂ ਵੇਖ ਲਓ, ਇੱਥੇ ਇਨਸਾਨ ਦੀ ਮਰਜ਼ੀ ਹੋਵੇਗੀ, ਗੁਰੂ ਦੀ ਮਰਜ਼ੀ ਨਹੀਂ ਚੱਲੇਗੀ। ਇਨਸਾਨ ਫਿਰ ਆਪਣੀ ਮਰਜ਼ੀ ਕਰਦਾ ਹੈ, ਤੇ ਜੇ ਆਪਣੀ ਮਰਜ਼ੀ ਕਰਦਾ ਹੈ ਫਿਰ ਗੁਰੂ ਉੱਥੇ ਸਹਾਇਕ ਨਹੀਂ ਹੁੰਦਾ। ਗੁਰੂ ਆਖਦਾ ਇਹ ਆਪਣੀ ਮਰਜ਼ੀ ਕਰਦਾ, ਇਹਨੂੰ ਕਰ ਲੈਣ ਦੇ ਫਿਰ। ਇਸ ਕਰਕੇ ਰਹੋ ਵਿਚਾਰ, ਇੱਥੇ ਪਰਮਾਤਮਾ ਐਸਾ ਹੈ ਵੀ ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆ ਗੁਣ ਦੇ, ਤੇਹਾ ਕੋਇ ਨਾ ਸੁਝਈ, ਜੇ ਤਿਸ ਗੁਣ ਕੋਇ ਕਰੇ।
ਸੋ ਇਸ ਕਰਕੇ ਗੁਣਹੀਣਿਆਂ ਨੂੰ ਉਹ ਪਰਮਾਤਮਾ ਗੁਣਾਂ ਵਰਗਾ ਬਣਾ ਦਿੰਦਾ ਹੈ, ਜੇ ਆਪ ਕਿਰਪਾ ਕਰੇ ਤਾਂ। ਜੇ ਉਸ ਮਾਲਕ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋ ਜਾਵੇ ਤਾਂ ਕਹਿੰਦੇ ਨੇ ਭੁੱਲੇ ਭਟਕੇ ਲੋਕ ਜਿਹੜੇ ਆ ਸਹੀ ਰਸਤੇ ਵਿੱਚ ਪੈ ਜਾਂਦੇ ਨੇ, ਤੇ ਜੇ ਗੁਰੂ ਤੋਂ ਬਾਹਰੇ ਹੈ ਤਾਂ ਕਹਿੰਦੇ ਫਿਰ ਭੁੱਲੇ ਭਟਕੇ ਰਹਿੰਦੇ ਨੇ। ਭਾਵੇਂ ਉਮਰ ਵੱਡੀ ਹੋ ਗਈ, ਮਾਫ ਕਰਿਓ, ਹੁਣ ਕਈਆਂ ਦੀ ਉਮਰ ਜਿਹੜੀ ਹੈ ਆਪਾਂ ਵੇਖਦੇ ਹਾਂ ਕਿੱਥੇ ਕਿੱਥੇ ਪਹੁੰਚੀ ਹੋਈ ਹੈ, ਤੇ ਅੱਜ ਪੁੱਛ ਲਈਏ ਵੀ ਜਪਜੀ ਸਾਹਿਬ ਆਉਂਦਾ ਹੈ ਤੇ ਕਈਆਂ ਨੇ ਜਵਾਬ ਦੇਣਾ ਨਹੀਂ। ਜਪਜੀ ਸਾਹਿਬ ਵਿੱਚ ਕਿੰਨੀਆਂ ਪੌੜੀਆਂ ਨੇ, ਜਵਾਬ ਨਹੀਂ ਆਉਣਾ। ਇਸ ਕਰਕੇ ਗੁਰਮੁਖ ਪਿਆਰਿਓ, ਉਮਰ ਦਾ ਨਤਾਜਾ ਕੋਈ ਨਹੀਂ, ਉਮਰ ਭਾਵੇਂ ਜਿੰਨੀ ਮਰਜ਼ੀ ਲੰਬੇਰੀ ਹੋ ਜਾਵੇ, ਜੇ ਬਾਣੀ ਨਹੀਂ ਪੜ੍ਹੀ ਤਾਂ ਕਹਿੰਦੇ ਨੇ ਲੰਮੀਆਂ ਉਮਰਾਂ ਦਾ ਕੋਈ ਵੀ ਫਾਇਦਾ ਨਹੀਂ ਹੈਗਾ। ਸੋ ਸਤਿਗੁਰੂ ਜੀ ਕਿਰਪਾ ਕਰਨ, ਇਹ ਸਿੱਖਿਆ ਪਰਮਾਤਮਾ ਨੇ ਇਸ ਪੌੜੀ ਅੰਦਰ ਆਪਾਂ ਨੂੰ ਦਿੱਤੀ ਹੈ, ਸਿੱਧਾਂ ਨੂੰ ਸਮਝਾਇਆ ਹੈ। ਤੇ ਸਿੱਧਾਂ ਪ੍ਰਤੀ ਇਹ ਨਹੀਂ ਵੀ ਸਿੱਧਾਂ ਨੂੰ ਇਕੱਲਿਆਂ ਨੂੰ ਸਮਝਾਇਆ, ਸਾਰੀ ਕਾਇਨਾਤ ਸਾਰੀ ਦੁਨੀਆ ਨੂੰ ਸਮਝਾਇਆ ਵੀ ਐਦਾਂ ਦੇ ਆਪਾਂ ਕਰਮ ਕਰੀਏ, ਇਸ ਹਿਸਾਬ ਦੇ ਨਾਲ ਦੁਨੀਆਦਾਰੀ ਨਾਲ ਚੱਲਣਾ, ਇਸ ਹਿਸਾਬ ਦੇ ਨਾਲ ਬਾਣੀ ਪੜ੍ਹਨੀ ਹੈ, ਆਹ ਕਰਮ ਕਰਨੇ ਆ। ਅੱਗੇ ਅੱਗੇ ਜਿਵੇਂ ਜਿਵੇਂ ਹੁਣ ਬਾਣੀ ਆਪਾਂ ਸੁਣੀ ਜਾਵਾਂਗੇ ਤੇ ਤਿਵੇਂ ਤਿਵੇਂ ਆਪਾਂ ਨੂੰ ਗਿਆਨ ਆਈ ਜਾਵੇਗਾ। ਅੱਗੇ ਪਰਮਾਤਮਾ ਨੇ ਹੁਣ ਚਾਰ ਪੌੜੀਆਂ ਜਿਹੜੀਆਂ ਸੁਣਨ ਦੀਆਂ ਦੱਸੀਆਂ ਨੇ, ਉਸ ਤੋਂ ਬਾਅਦ ਮੰਨਣ ਦੀਆਂ ਦੱਸੀਆਂ ਨੇ। ਹੁਣ ਕੱਲ੍ਹ ਵਿਚਾਰ ਕਰਾਂਗੇ। ਸਤਿਗੁਰੂ ਜੀ ਕਿਰਪਾ ਕਰਨ, ਇਤਨੀ ਕੁ ਹਾਜ਼ਰੀ ਦਾਸਰੇ ਦੀ ਚਰਨਾਂ ਵਿੱਚ ਲਾ ਲੈਣ। ਹੋਈਆਂ ਬੇਅੰਤ ਪ੍ਰਕਾਰ ਦੀਆਂ ਟੁੱਟੀਆਂ ਭੁੱਲਾਂ ਗਲਤੀਆਂ ਦੀ ਖਿਮਾ ਪਰਮਾਤਮਾ ਤੇ ਪਰਮਾਤਮਾ ਦੀ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ ਲੈਣਾ ਕਰਿਓ ਜੀ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆ ਗੁਣ ਦੇ, ਤੇਹਾ ਕੋਇ ਨਾ ਸੁਝਈ ਜੇ ਤਿਸ ਗੁਣ ਕੋਇ ਕਰੇ। ਦੇਹੋ ਸੱਜਣ ਅਸੀਸੜੀਆ, ਜੋ ਹੋਵੈ ਸਾਹਿਬ ਸਿਓ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।